ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਸ਼ਿਸ਼ਰੇਵਾਲ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਪ੍ਰਦੀਪ ਸਿੰਘ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਦੋ ਜਰਸੀ ਗਾਵਾਂ ਤੁਹਾਨੂੰ ਦਿਖਾਉਣੀਆਂ ਵਾ। ਦੋਵੇਂ ਸੂਈਆਂ ਸਵਾਈਆਂ ਵਾ। ਸੂਈਆਂ ਦੀਆਂ ਆਪਣੇ ਇੱਥੇ ਆ ਕੇ ਦੋ ਦੋ ਟਾਈਮ ਚਵਾਈ ਕਰਕੇ, ਤਸੱਲੀ ਕਰਕੇ ਤੇ ਪਾਸ ਕਰਕੇ ਖੜੋ ਜੀ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਦੋ ਟਾਈਮ ਚਵਾਈ ਜ਼ਰੂਰ ਕਰਾ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਜੀ?
ਵਧੀਆ ਜੇ, ਮਿਹਰਾਂ ਜੇ ਬਾਬੇ ਨਾਨਕ ਦੀਆਂ।
ਚਲੋ ਵਧੀਆ, ਮਿਹਰਾਂ ਹੀ ਚਾਹੀਦੀਆਂ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ ਆਪਣਾ।
ਹਾਂਜੀ ਹਾਂਜੀ। ਨਾਮ ਮੇਰਾ ਵੀਰ ਜੀ ਪ੍ਰਦੀਪ ਸਿੰਘ ਜੀ, ਸਨ ਆਫ ਸਰਦਾਰ ਬਲਦੇਵ ਸਿੰਘ, ਪਿੰਡ ਸ਼ੀਸ਼ਰੇਵਾਲ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ। ਨਜ਼ਦੀਕ ਸਾਨੂੰ ਫਤਿਹਗੜ੍ਹ ਚੂੜੀਆਂ ਸ਼ਹਿਰ ਪੈਂਦਾ। ਕਈ ਵੀਰ ਫੋਨ ਕਰਕੇ ਆ ਦੇਣਗੇ ਤਰਨਤਾਰਨ ਵਾਲਾ ਸ਼ੀਸ਼ਰੇਵਾਲ ਆ ਕਿ ਕਾਹਨੂੰ ਆਉਣ ਵਾਲਾ ਸ਼ੀਸ਼ਰੇਵਾਲ।
ਠੀਕ ਹੈ ਜੀ। ਹਾਂਜੀ ਹਾਂਜੀ।
ਫਤਿਹਗੜ੍ਹ ਚੂੜੀਆਂ ਦੇ ਲਾਗੇ ਵੀਰ ਜੀ ਜਿਹੜਾ ਸ਼ੀਸ਼ਰੇਵਾਲ ਆ, ਉਹ ਸ਼ੀਸ਼ਰੇਵਾਲ।
ਜਿਹੜਾ ਫਤਿਹਗੜ੍ਹ ਚੂੜੀਆਂ ਤੋਂ ਬਟਾਲੇ ਨੂੰ ਜਿਹੜੇ ਰੋਡ ਜਾਂਦੇ ਆ, ਰੋਡ ਦੇ ਉੱਪਰ ਹੀ ਆ ਬਿਲਕੁਲ, ਹਨਾ?
ਬਟਾਲਾ ਰੋਡ ਦੇ ਇਹਦੇ ਉੱਤੇ ਬਿਲਕੁਲ ਰੋਡ ਦੇ ਉੱਪਰ ਜੀ। ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਫੋਨ ਨੰਬਰ ਹੀ ਬੋਲ ਦਿਓ ਇੱਕ ਵਾਰੀ।
ਫੋਨ ਨੰਬਰ ਵੀਰ ਜੀ 7710382375।
ਠੀਕ ਹੈ।
ਹਾਂਜੀ ਹਾਂਜੀ, ਦੋ ਹੀ ਜੀ ਅੱਜ।
ਦੋ ਹੀ ਆ ਅੱਜ ਫਿਰ? ਪਹਿਲਾਂ ਕਿਹੜੀ ਵਿਖਾ ਦਈਏ?
ਜਿਹੜੀ ਮਰਜ਼ੀ ਵਿਖਾ ਲਓ।
ਚਲੋ ਪਹਿਲਾਂ ਇਹੀ ਵਿਖਾ ਲੈਂਦੇ।
ਇਹਦੇ ਥੱਲੇ ਵੀਰ ਜੀ 9 ਲੀਟਰ ਦੁੱਧ ਜੇ, ਬੱਚਾ ਨਹੀਂ ਜਿਹਦਾ ਹੈਗਾ, ਬੱਚੇ ਤੋਂ ਬਗੈਰ ਜੇ।
ਇਹ ਬੱਚੇ ਤੋਂ ਬਿਨਾਂ ਆ ਤੇ ਦੂਸਰੀ ਬੱਚੇ ਵਾਲੀ ਹੈ, ਹਨਾ?
ਹਾਂਜੀ, ਉਹ ਬੱਚੇ ਵਾਲੀ ਹੈ।
ਇਹਦੇ ਕੋਲ 9 ਲੀਟਰ ਦੁੱਧ ਹੁਣ ਜਿਹੜਾ ਕਹਿੰਦੇ ਵੀ ਹੈਗਾ। ਬਾਕੀ ਇਹਨਾਂ ਗਾਵਾਂ ਦਾ ਦੁੱਧ ਵੀ ਸੰਘਣਾ ਹੁੰਦਾ ਵਾ।
ਹਾਂਜੀ, ਵੱਡੀ ਹੈਗਾ ਵੀਰ ਜੀ।
ਉਹ ਤਰ੍ਹਾਂ ਇਹ ਵੀ ਭਾਰੇ ਪੱਲੇ ਦੀ ਹੈ ਗਾਂ ਤਰ੍ਹਾਂ।
ਬਾਕੀ ਠੰਡੀ ਸੀਲ ਆ, ਪਾਸਾ ਕੁ ਭਾੜਾ ਪਾ ਲਓ ਤੇ ਚਲੋ ਕੁਛ ਨਹੀਂ।
ਤੇ ਥਣ ਇਹਦੇ ਆਪਾਂ ਦੇਖ ਸਕਦੇ ਹਾਂ ਲਾਗੇ ਤੋਂ।
ਥਣ ਵੀਰ ਜੀ ਬਹੁਤ ਵਧੀਆ ਲੱਗਾ। ਆਹ ਥਣ ਵੀਰ ਜੀ ਉਦਾਂ ਇਹਦਾ ਵਿਖਾਵੇ ਚ ਥੋੜਾ ਜਿਹਾ ਵੱਡਾ ਰੱਖਦੀ ਆ, ਕੋਈ ਧਾਰ ਦਾ ਨਹੀਂ ਜੇ ਫਰਕ, ਬਿਨਾਂ ਸ਼ੱਕ ਕੋਈ ਚਾਰ ਡੰਗ ਚੋ ਕੇ ਫਿਰ ਲੈ ਜੇ।
ਤੇ ਅੱਛਾ, ਠੀਕ ਹੈ ਜੀ।
ਹਾਂਜੀ,
ਤੇ ਮੁੱਲ ਫਿਰ ਇਹਦਾ
ਮੁੱਲ ਵੀਰ ਜੀ ਨਿੱਕਾ ਜਿਹਾ ਹੀ ਕਰ ਦੇਣਾ, ਹਾਂ ਨਾ ਵਾਲਾ ਹੀ
ਕਿੰਨਾ?
22,000 ਦੀ ਦੇ ਦੀ।
ਅੱਛਾ, ਚਲੋ ਬਾਕੀ ਮੌਕੇ ਤੇ ਹੋਰ ਹੋ ਜਾਊਗਾ।
ਉਹ 'ਚੋਂ ਛੋਟ ਛੋਟ ਛਾਪਾ ਕਰ ਦਾਂਗੇ। ਬਾਕੀ ਮੰਡੀ ਅਸੀਂ ਵੀ ਵੇਖ ਕੇ ਆਏ, ਲੋਕ ਤਾਂ ਇਹੋ ਜਿਹੀਆਂ ਤਾਂ ਉੱਥੇ 70-70 ਹਜ਼ਾਰ ਮੰਗਣ ਡੇ ਮੰਡੀ 'ਚ।
ਠੀਕ ਹੈ।
ਹਾਂਜੀ
ਮੰਗਣ ਦੀ, ਚਲੋ ਮੰਗਣ ਤੋਂ ਭਾਵੇਂ ਤੁਸੀਂ ਵੀ ਲੱਖ ਮੰਗ ਲਓ, ਮੰਗਣ ਨੂੰ ਕਿਹੜੀ ਗੱਲ ਆ।
ਹਾਂ, ਮੰਡੀ 'ਚ ਤੁਹਾਨੂੰ ਪਤਾ ਆ, ਮੰਡੀ ਦਾ ਮੁੱਲ ਵੱਖਰਾ ਹੁੰਦਾ ਨਾਲੇ।
ਹਾਂਜੀ ਹਾਂਜੀ।
ਤੇ ਬਾਕੀ ਵੱਡੀ ਆ, ਛੋਟੀ ਨਹੀਂ ਗੀ।
ਮੰਗਣ ਮੰਡੀ 'ਚ ਨਾਲੇ ਗੱਲ ਹੋਰ ਹੁੰਦੀ ਆ, ਘਰ ਦੀ ਇੱਕ ਗੱਲ ਹੋਰ ਹੁੰਦੀ ਹੈ।
ਹਾਂਜੀ ਹਾਂਜੀ, ਘਰ ਦਾ ਮਾਲ ਜਿਹੜਾ ਹੋਰ ਹਿਸਾਬ ਨਾਲ ਵਿਕਦਾ।
ਹਾਂਜੀ
ਬਾਕੀ ਵੱਡੇ ਪੱਲੇ ਦੀ ਆ, ਕੋਈ ਛੋਟੀ ਨਹੀਂ ਗੀ, ਭਾਰੀ ਆ।
ਹਾਂਜੀ ਹਾਂਜੀ। ਭਾਰੀ ਆ ਜਰਸੀ ਉਸ ਤਰ੍ਹਾਂ, ਨਿੱਗਰ ਆ।
ਬਾਕੀ ਕੋਈ ਸਾਂਭੇਗਾ ਤੇ ਦੁੱਧ ਕਿਲੋ ਵਧੇਗੀ, ਘਟਦੀ ਨਹੀਂ ਗੀ।
ਤੇ ਹੁਣ ਇੱਕ ਆ ਜਿਹੜੀ ਸੱਜਰ ਸੂਈ ਆ ਗਈ, ਹਨਾ?
ਹਾਂਜੀ, ਇਹਦੇ ਮਗਰ ਵੱਛੀ ਜੇ ਵੀਰ ਜੀ, ਕੋਈ 20 ਦਿਨਾਂ ਦੀ ਲਾ ਲਿਆ, ਕੋਈ ਮਹੀਨੇ ਦੀ ਲਾ ਲਿਆ, ਸਾਹਮਣੇ ਬੱਝੀ ਜੀ।
ਆਹ ਵਾਲੀ ਵੱਛੀ ਜੇ।
ਹਾਂਜੀ,
ਕੋਈ ਵੀਰ ਆਪਣੀ ਸਮਝ ਨਾਲ ਲਾ ਲੇ ਕਿੰਨੇ ਕੁ ਚਿਰ ਦੀ ਆ।
ਤੇ ਇਹਦੇ ਕੋਲ ਤੇਰਾ ਦੁੱਧ ਕਿੰਨਾ ਆ?
ਇਹਦੇ ਥੱਲੇ ਵੀਰ ਜੀ 9 ਲੀਟਰ ਹੀ ਜੀ।
ਅੱਛਾ, 9 ਲੀਟਰ ਹੈਗਾ ਇਹਦੇ ਕੋਲ ਵੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ।
ਇਹ ਵੀ ਠੰਡੀ ਸੀਲ ਆ।
ਤਾਂ ਦੇਖ ਸਕਦੇ ਥਣ ਇਹਦੇ ਇੱਕ ਵਾਰੀ ਲਾਗੇ ਤੋਂ ਚੰਗੇ ਗੈਪ ਤੇ ਆ। ਤੋਰੋ ਹਾਂ ਫਿਰ ਇੱਕ ਵਾਰੀ। ਬਾਕੀ ਇਹ ਆ ਵੀ ਹੁਣ ਗਾੜੀ ਆ ਦੇਖ ਸਕਦੇ ਨਿਰੀ ਤੂੜੀ।
ਤੂੜੀ ਆ ਵੀਰ ਜੀ, ਮੈਂ ਤੇ ਸਾਰੇ ਕਿਤੇ ਇਹੋ ਹਾਲ ਆ, ਪੱਠਾ ਨਹੀਂ ਹੁਣ ਕੋਈ।
ਆਮ ਇਹ ਨਹੀਂ ਵੀ ਇਕੱਲਾ ਇੱਥੇ, ਆਮ ਸਾਰੇ ਘਰਾਂ 'ਚ ਸਾਰੇ ਕਿਤੇ ਇਹੀ ਹਾਲ ਆ। ਹੁਣ ਗਾੜੀ ਪੱਠੇ ਚਲੋ ਚਾਲੂ ਹੋ ਜਾਣੇ ਆ, ਸਟਾਲੇ ਇੱਕ ਵਾਰੀ ਚਾਲੂ ਹੋ ਗਏ ਤੇ ਫਿਰ ਇੱਕ ਵਾਰੀ ਸਾਰੇ ਪਸ਼ੂ ਇੱਕ ਵਾਰੀ ਥੋੜਾ ਥੋੜਾ ਦੁੱਧ ਵਧਣੇ ਆ।
ਹਾਂਜੀ
ਹੁਣ ਗਾੜੀ ਮੌਸਮ ਜਿਹੜਾ ਵਾ ਦੁੱਧ ਵਧਣ ਵਾਲਾ ਹੀ ਆ, ਘਟਣ ਵਾਲਾ ਜਿਹੜਾ ਮੌਸਮ ਨਿਕਲ ਗਿਆ ਵਾ।
ਹਾਂਜੀ।
ਲੈ ਜਾਓ ਸਿੱਧੀ ਲੈ ਜਾਓ ਇੱਕ ਵਾਰੀ ਜਾਣ ਦਾ। ਆ ਜਾਓ ਲੈ ਆ। ਬਾਕੀ ਪਿਆਰਾ ਜਿਹਾ ਫੇਸ ਹੈ ਨਿੱਕਾ ਜਿਹਾ।
ਆਹ ਬੂਥੀ ਵਿਖਾਲ ਦੋ ਗੱਡੀ ਵਧੀਆ ਨਿੱਕੀ ਜਿਹੀ ਆ, ਫੁੱਲ ਬਰੀਡ ਵਾਲੀ।
ਲੈ ਜਾਓ, ਆਹ ਵੱਛੀ ਇਹਦੀ। ਤੇ ਸੂਆ ਕਿੰਨਵਾ ਹੋਊਗਾ ਇਹਦਾ?
ਸੂਆ ਵੀਰ ਜੀ ਦੂਸਰਾ ਜਿਹਦਾ।
ਦੂਸਰਾ ਸੂਆ ਆ।
ਹਾਂਜੀ।
ਤੇ ਇਹਦਾ ਫਿਰ ਮੁੱਲ?
ਇਹ ਵੀ ਵੀਰ ਜੀ ਹਾਂ ਨਾ 32,000 ਦੀ ਦੇ ਦਾਂਗੇ, ਉਹਦੇ ਚ ਮਾਣ ਤਾਣ ਕਰ ਦਾਂਗੇ ਕੋਈ ਵੀਰ ਫੋਨ ਲਾਵੇ।
ਤੇ ਜੋੜਾ ਕੋਈ ਲੈ ਜੇ ਤੇ?
ਜੇ ਕੋਈ ਵੀਰ ਜੋੜਾ ਲਊਗਾ ਨਾ ਤਾਂ 47,000 ਦਾ ਦੇ ਦਾਂਗੇ।
ਅੱਛਾ, 20,000 ਦੀ ਉਹ ਤੇ 27 ਦੀ ਆ।
ਹਾਂਜੀ ਹਾਂਜੀ।
ਇਹ ਜੋੜੇ 'ਚ ਆ ਹਨਾ।
ਜੋੜੇ 'ਚ ਤੇ ਕੱਲੀ ਦਾ ਜਿਹੜਾ ਜੱਸ ਨੂੰ 30,000 ਦੀ ਜੇ ਤੇ ਇਹ ਜਿਹੜੀ ਆ 21,000 ਦੀ।
ਅੱਛਾ, ਠੀਕ ਹੈ।
ਹਾਂਜੀ ਹਾਂਜੀ।
ਚਲੋ ਬਾਕੀ ਕੋਈ ਫੋਨ ਲਾਊਗਾ ਤੇ ਆਪੇ ਮੌਕੇ ਤੇ ਹੋ ਜਾਊਗਾ ਮਾਣ ਤਾਨ ਹਨਾ।
ਬਾਕੀ ਵੀਰ ਕੋਈ ਫੋਨ ਲਾਵੇ, ਕੋਈ ਛੋਟ ਛੱਪਾ ਕਰ ਦਾਂਗੇ। ਹਾਂਜੀ ਹਾਂਜੀ।
ਤੇ ਬਾਕੀ ਚਲੋ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਵੇਖ ਚਾਖ ਕੇ ਖੜੋ ਜੀ।